ਤਾਂ ਮਿੱਤਰੋ, ਮੇਰੀ ਮਾਤਾ ਕਹਿੰਦੀ ਹੁੰਦੀ ਆ ਵੀ ਜ਼ਮੀਨ ਬੰਦੇ ਨੂੰ ਛੁਡਾ ਲੈਂਦੀ ਆ, ਪਰ ਬੰਦਾ ਜ਼ਮੀਨ ਨੂੰ ਨਹੀਂ ਛੁਡਾ ਸਕਦਾ, ਜੇ ਇੱਕ ਵਾਰ ਜ਼ਮੀਨ ਬੱਝ ਜੇ ਤਾਂ। ਇੱਕ ਗੱਲ ਉਹ ਹੋਰ ਵੀ ਕਹਿੰਦੀ ਆ ਵੀ ਜੇਕਰ ਇੱਕ ਵਾਰ ਆਪਾਂ ਜ਼ਮੀਨ ਵੇਚਣੀ ਸਟਾਰਟ ਕਰ ਦਈਏ ਨਾ ਥੋੜ੍ਹੀ ਥੋੜ੍ਹੀ, ਤਾਂ ਸਾਰੀ ਵਿਕ ਜਾਂਦੀ ਆ। ਤਾਂ ਮਿੱਤਰੋ, ਜਿੰਨੀ ਵੀ ਜ਼ਮੀਨ ਤੁਹਾਡੇ ਕੋਲ ਹੈਗੀ ਨਾ, ਬਚਾ ਕੇ ਰੱਖਿਆ ਜੇ। ਜੇਕਰ ਤੁਹਾਡੇ ਤੋਂ ਲਈ ਦੀ ਆ ਨਾ, 20, 22, 30, 40 ਲੱਖ ਹੈਗਾ, ਲਈ ਦੀ ਆ ਤਾਂ ਲੈ ਕੇ ਰੱਖ ਲਓ। ਅੱਜ ਤੋਂ ਨਾ 2 ਸਾਲ ਪਹਿਲਾਂ ਮੇਰੇ ਸੱਜਣ ਨੇ ਜ਼ਮੀਨ ਲੈ ਲਈ ਵਾਲੀ ਰੋਡ ਤੇ। ਮੈਂ ਉਹਨੂੰ ਕਿਹਾ ਯਾਰ, ਮੈਂ ਕਿਹਾ ਯਾਰ 4 ਕਿੱਲੇ ਉਹਨੇ ਲਈ, 80 ਲੱਖ ਦੀ ਜ਼ਮੀਨ ਹੋ ਗਈ। ਮੈਂ ਆਖਿਆ ਗੁਰੂਆ ਇੱਥੇ ਹੁੰਦਾ ਨਹੀਂ ਕੁਛ, ਟਿੱਬੇ ਹੈਗੇ, ਰੇਤਾ ਹੈਗੀ, ਨਾ ਮੋਟਰ ਨਾ ਇਹਨੂੰ ਨਹਿਰ ਦਾ ਪਾਣੀ, ਤੇ ਤੂੰ ਕਰਨਾ ਕੀ? ਇਹਦੂੰ ਚੰਗਾ ਤੂੰ ਬੈਂਕ 'ਚ ਜਮ੍ਹਾਂ ਕਰਾ ਦੇ। 20 ਲੱਖ ਰੁਪਈਆ ਤੂੰ ਬੈਂਕ 'ਚ ਜਮ੍ਹਾਂ ਕਰਾ ਦੇਂਗਾ ਨਾ, ਤੇ ਸਾਲ ਦਾ ਜੇਕਰ 40 ਪੈਸੇ ਵੀ ਬੈਂਕ ਵਿਆਜ ਦੇਵੇ ਤਾਂ ਤੂੰ 97,333 ਰੁਪਏ ਬਣਾ ਲੇਗਾ। ਜੇਕਰ ਤੂੰ FD ਕਰਾਤੀ, 8% ਵਿਆਜ ਦਿੰਦੇ ਆ FD ਤੇ, ਤੇ ਮੈਂ ਕਿਹਾ ਤੈਨੂੰ 1,94,666 ਰੁਪਏ ਬਣ ਜਾਣਗੇ ਸਾਲ ਦੇ। ਤੇ ਮੈਂ ਕਿਹਾ ਜ਼ਮੀਨ ਨੇ ਤਾਂ ਓਨਾ ਦੇਣਾ ਨਹੀਂ ਤੈਨੂੰ, ਜ਼ਮੀਨ ਦਾ ਵੱਧ ਤੋਂ ਵੱਧ ਠੇਕਾ 50 ਨਹੀਂ ਤਾਂ ਤੂੰ ਲੱਖ ਲਾ ਲਾ, ਲੱਖ ਰੁਪਈਆ ਠੇਕਾ ਲਾ ਲਾ ਤੂੰ ਚੱਲ। ਪਹਿਲੀ ਗੱਲ ਤਾਂ ਹੈ ਨਹੀਂ, 80-90 ਹਜ਼ਾਰ ਆ, ਮੈਂ ਕਿਹਾ ਲੱਖ ਲਾ ਲਾ, ਲੱਖ 'ਚ ਵੀ ਤੈਨੂੰ ਕੁਛ ਵੀ ਨਹੀਂ ਪੱਲੇ ਪੈਂਦਾ, ਤੇਰੀ ਤਾਂ ਵਿਆਜ ਵੀ ਨਹੀਂ ਪੂਰੀ ਹੁੰਦੀ। ਜੇ ਤੂੰ 20 ਲੱਖ ਦੀ ਵਿਆਜ ਵੀ ਲਾਵੇਂ ਨਾ 1 ਰੁਪਈਏ ਦੇ ਹਿਸਾਬ ਨਾਲ ਜਾਂ 1.5 ਰੁਪਈਏ ਦੇ ਹਿਸਾਬ ਨਾਲ, ਇਹ ਤਾਂ ਬੈਂਕ ਦੀ ਵਿਆਜ ਵੀ ਨਹੀਂ ਪੂਰੀ ਕਰਦੀ, 1 1.5 ਦੀ ਆੜ੍ਹਤੀਆਂ ਦੀ ਕਿੱਥੋਂ ਕਰ ਦੂਗੀ? ਤਾਂ ਉਹਨੇ ਮੈਨੂੰ ਇੱਕ ਗੱਲ ਸਮਝਾਈ, ਕਹਿੰਦਾ ਮੱਲੀ, ਜਿਹੜਾ ਮੈਂ ਕੰਮ ਕਰਦਾ ਮੈਨੂੰ ਕਰ ਲੈਣ ਦੇ, ਕੋਈ ਗੱਲ ਨਹੀਂ, ਕਿਤੇ ਨਾ ਕਿਤੇ ਇਹਦਾ ਮੁੱਲ ਪਊ ਜ਼ਰੂਰ। ਤੇ ਮਿੱਤਰੋ, ਅੱਜ ਇਸ ਗੱਲ ਨੂੰ ਘੱਟੋ ਘੱਟ 2 ਸਾਲ ਹੋ ਗਏ ਨੇ ਤੇ ਅੱਜ ਉਸੇ ਜ਼ਮੀਨ ਦਾ ਰੇਟ ਮੈਂ ਸੁਣ ਕੇ ਹੈਰਾਨ ਆ ਬਾਈ ਜੀ, ਸੁਣ ਕੇ ਹੈਰਾਨ ਆ। ਉਸੇ ਜ਼ਮੀਨ ਦਾ ਰੇਟ 35 ਲੱਖ ਰੁਪਏ ਨੂੰ ਕਿੱਲਾ ਹੋ ਗਿਆ ਬਾਈ ਜੀ, 35 ਲੱਖ ਰੁਪਏ ਨੂੰ। ਜਿੱਦਣ ਉਹਦੇ 'ਚ ਮੋਟਰ ਲੱਗ ਜਾਣੀ ਆ, ਨਹਿਰ ਦਾ ਪਾਣੀ ਉਹਨੂੰ ਲੱਗ ਗਿਆ, ਜਿੱਦਣ ਮੋਟਰ ਲੱਗ ਗਈ, ਨਹਿਰ ਦਾ ਪਾਣੀ ਲੱਗ ਗਿਆ, ਉਹ ਜ਼ਮੀਨ 40 ਲੱਖ ਤੋਂ ਤਾਂਹ ਜਾਏਗੀ। ਬੰਜਰ ਤੇ ਟਿੱਬੇ। ਦੂਜੀ ਗੱਲ ਹੋਰ ਸੁਣੋ, ਉਸ ਦਾ ਜਿਹੜਾ ਰੇਤਾ ਨਾ, 1 ਸਕੁਏਅਰ ਫੁੱਟ 1 ਲੱਖ ਰੁਪਏ ਨੂੰ ਲੈਣਾ ਸੜਕ ਬਣਾਉਣ ਵਾਲਿਆਂ ਨੇ। ਤਾਂ ਮੇਰੀ ਸਮਝਾਉਣ ਦੀ ਗੱਲ ਇਹ ਆ ਵੀ ਜੇਕਰ ਤੁਹਾਡੇ ਕੋਲ ਕੋਈ ਜ਼ਮੀਨ ਬਚਦੀ ਹੈ ਤੇ ਉਹਨੂੰ ਸੰਭਾਲ ਕੇ ਰੱਖ ਲਓ, ਕਿਉਂਕਿ ਤੁਹਾਡੇ ਤੋਂ ਇਹਨਾਂ ਨੇ ਕਰੋੜ ਕਰੋੜ ਨੂੰ ਵੀ ਖਰੀਦਣੀਆਂ ਨੇ। ਤਾਂ ਜ਼ਮੀਨ ਨੇ ਪਈ ਨੇ ਵਧੀ ਜਾਣਾ, ਮੈਂ ਤੁਹਾਨੂੰ ਦੱਸ ਦਿੰਦਾ, ਇਹਨੇ ਪਈ ਨੇ ਵਧੀ ਜਾਣਾ। ਇੱਕ ਤਾਂ ਹੋ ਗਈ ਜ਼ਮੀਨ ਤੇ ਇੱਕ ਹੋ ਗਿਆ ਸੋਨਾ। ਇਹ ਨਾ ਕਦੀ ਗਵਾਇਓ ਜੇ ਤੁਹਾਡੇ ਕੋਲੇ ਆ ਗਿਆ ਤਾਂ, ਮੈਂ ਤੁਹਾਨੂੰ ਦੱਸ ਦਿੱਤਾ ਜੀ, ਜੇ ਤੁਸੀਂ ਗਵਾ ਲਈ ਤੇ ਤੁਹਾਡੇ ਪੱਲੇ ਕੱਖ ਨਹੀਂ। ਮਿੱਤਰੋ, ਮੈਂ ਜ਼ਮੀਨ ਲੈ ਲਈ ਕਿਸੇ ਸੱਜਣ ਤੋਂ 5 ਕਨਾਲਾਂ ਤੇ ਮੈਨੂੰ ਪਵੇ ਵਿਆਜ, ਤੇ ਸਾਡੇ ਕੋਲੇ ਸੀ 6 ਤੋਲੇ ਸੋਨਾ। ਮੈਂ ਮਾਤਾ ਨੂੰ ਆਖਾਂ, ਮਾਤਾ ਭੜਕਾ ਦਈਏ, ਵਿਆਜ ਪੈਂਦੀ ਆ। ਉਦੋਂ 40 ਕੁ ਹਜ਼ਾਰ ਰੁਪਈਆ ਤੋਲੇ ਦਾ ਮੈਨੂੰ ਮਿਲਿਆ ਸੀ, ਠੀਕ ਹੈ, 6 ਤੋਲੇ ਸੋਨਾ ਸੀ। 80 80, 1 ਲੱਖ 60 ਤੇ 80, 2,40,000 ਰੁਪਈਆ, ਯਾਨੀ ਕਿ 3 ਕੁ ਲੱਖ ਦੇਣਾ ਸੀ, 60 ਸਾਡੇ ਕੋਲੇ ਸੀ, 2,40,000 ਰੁਪਈਆ ਦੇਤਾ ਸੀ। ਅੱਜ ਤੋਂ ਘੱਟੋ ਘੱਟ ਵੀ ਲਾ ਲਓ 8-9 ਸਾਲਾਂ ਦੀ ਗੱਲ ਆ। 2,40,000 ਲਾਤਾ, ਮੈਂ ਵਿਆਜ ਤੋਂ ਬਚ ਗਿਆ। ਤੇ ਬਾਈ ਜੀ, ਮੈਂ ਹੈਰਾਨ ਰਹਿ ਗਿਆ ਜਦੋਂ ਹੁਣ ਮੈਂ ਸੋਨਾ ਬਣਾਉਣ ਗਿਆ, ਬਾਈ ਜੀ 80,000 ਦੇ ਕਰੀਬਨ ਸੋਨਾ ਪਹੁੰਚ ਗਿਆ। ਕਿੱਥੇ 40 ਤੇ ਕਿੱਥੇ 80।
ਦੇਖੋ ਤੁਸੀਂ ਲਾ ਲਓ ਵੀ 2,40,000 ਰੁਪਈਆ ਮੈਂ ਸਾਲ ਚ ਲਾ ਦਿੰਦਾ, 2 ਸਾਲਾਂ ਚ ਲਾ ਲੈਂਦਾ, 3 ਸਾਲਾਂ ਚ ਲਾ ਦਿੰਦਾ। ਕੰਮ ਕਰਨ ਵਾਲੇ ਬੰਦੇ ਅੱਗੇ ਕੁਛ ਵੀ ਨਹੀਂ, ਜਿਹਨੇ ਕੰਮ ਕਰਨਾ, ਮਿਹਨਤ ਕਰਨਾ। ਤੁਸੀਂ ਲਾ ਲਓ 7 ਸਾਲ ਹੀ ਵਿਆਜ ਲਾ ਲਓ 2,40,000 ਨੂੰ 1.5 ਰੁਪਈਏ ਦੇ ਹਿਸਾਬ ਨਾਲ, ਹੈਂ, ਫਿਰ ਵੀ ਦੁੱਗਣੇ ਪੈਸੇ ਨਹੀਂ ਬਣਦੇ ਸੀ। ਤਾਂ ਮਿੱਤਰੋ 80-82 ਹਜ਼ਾਰ ਰੁਪਈਆ ਹੁਣ ਸੋਨੇ ਦਾ ਹੋਇਆ ਪਿਆ, ਲੱਖ ਟੱਪ ਜਾਣਾ ਸੋਨਾ ਆਉਣ ਵਾਲੇ ਸਮੇਂ 'ਚ। ਇਸ ਕਰਕੇ ਮੈਂ ਸੋਚਿਆ ਵੀ ਜ਼ਮੀਨ ਤੇ ਗਹਿਣਾ ਕਦੇ ਨਾ ਗਵਾਓ। ਜ਼ਮੀਨ ਹੋਈ ਚਾਹੇ ਗਹਿਣਾ ਹੋਇਆ, ਇਹ ਬੰਦੇ ਨੂੰ ਛਡਾ ਤਾਂ ਲੈਂਦੀ ਆ ਆਪ ਬੱਝ ਕੇ, ਪਰ ਬੰਦਾ ਇਸ ਨੂੰ ਸਾਰੀ ਉਮਰ ਨਹੀਂ ਛਡਾ ਸਕਦਾ। ਇੱਕ ਜ਼ਮੀਨ ਭੋਰ ਭੋਰ ਕੇ ਨਾ ਵੇਚੋ, ਜੇ ਵੇਚਣੀ ਤਾਂ ਚੱਕ ਦੋ। ਪਰ ਕਹਿੰਦੇ ਨਾ ਇੱਕ ਵਾਰ ਵਿਕਣ ਲੱਗ ਜੇ ਨਾ ਜ਼ਮੀਨ, ਤੇ ਬੰਦਾ ਸਾਰੀ ਵੇਚ ਗਵਾਉਂਦਾ। ਜ਼ਮੀਨਾਂ ਸੰਭਾਲ ਲਓ, ਮਰਲਾ ਥਾਂ ਵੀ ਹੈਗਾ ਨਾ ਤੇ ਮਰਲਾ ਥਾਂ ਵੀ ਸੰਭਾਲ ਲਓ, ਆਉਣ ਵਾਲੇ ਸਮੇਂ 'ਚ ਤੁਹਾਡੇ ਕੰਮ ਆਊਗਾ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ।